ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ, ਤੁਸੀਂ ਜਾਣਦੇ ਹੋ ਕਿ ਘਰ ਦੇ ਵਿੱਚ ਦੁਧਾਰੂ ਪਸ਼ੂਆਂ ਨੂੰ ਕਿਵੇਂ ਸੰਭਾਲਣਾ ਹੈ, ਪਰ ਜਦੋਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਖਾਸ ਕਰ ਮੌਸਮ ਗਰਮੀ ਤੋਂ ਸਰਦੀ ਵਾਲਾ ਆਉਂਦਾ ਹੈ, ਸਰਦੀ ਤੋਂ ਗਰਮੀ ਵਾਲਾ ਆਉਂਦਾ ਹੈ, ਤੇ ਇੱਕ ਮੌਸਮ ਹੁੰਦਾ ਹੈ ਬਰਸਾਤ ਦਾ। ਬਰਸਾਤ ਦੇ ਮੌਸਮ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਦੁਧਾਰੂ ਪਸ਼ੂ ਤੁਹਾਡੇ ਪਰਿਵਾਰ ਦਾ ਹਿੱਸਾ ਨੇ, ਤੁਸੀਂ ਉਹਨਾਂ ਦੇ ਉੱਤੇ ਨਿਰਭਰ ਹੋ, ਦੁੱਧ ਦੀ ਪੈਦਾਵਾਰ ਕਰਦੇ ਹੋ, ਤਾਂ ਉਹਨਾਂ ਦੀ ਸਾਂਭ ਸੰਭਾਲ ਵੀ ਇਸ ਮੌਸਮ ਦੇ ਵਿੱਚ ਬਹੁਤ ਜ਼ਰੂਰੀ ਬਣ ਜਾਂਦੀ ਹੈ। ਤੇ ਅੱਜ ਇਸੇ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ ਕਿ ਦੁਧਾਰੂ ਪਸ਼ੂਆਂ ਦੀ ਬਰਸਾਤ ਦੇ ਮੌਸਮ ਦੇ ਵਿੱਚ ਸਾਂਭ ਸੰਭਾਲ ਕਿਵੇਂ ਕਰੀਏ। ਅਸੀਂ ਉਚੇਚੇ ਤੌਰ ਦੇ ਉੱਤੇ ਅੱਜ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਬਲਬੀਰ ਸਿੰਘ ਖੱਦਾ ਹੋਰਾਂ ਨੂੰ, ਜੋ ਡਿਪਟੀ ਡਾਇਰੈਕਟਰ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਾਲੀ ਦੇ ਵਿੱਚ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਬਰਸਾਤ ਦਾ ਮੌਸਮ ਹੈ, ਜਿੱਥੇ ਇਨਸਾਨਾਂ ਦੇ ਉੱਤੇ ਬਰਸਾਤ ਦੇ ਮੌਸਮ ਦਾ ਕਾਫੀ ਪ੍ਰਭਾਵ ਪੈਂਦਾ ਹੈ, ਉਸੇ ਤਰ੍ਹਾਂ ਹੀ ਦੁਧਾਰੂ ਪਸ਼ੂਆਂ ਦੇ ਉੱਤੇ ਵੀ ਇਹਦਾ ਪ੍ਰਭਾਵ ਪੈਂਦਾ ਹੈ। ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹੀ ਜਾਣਨਾ ਚਾਹਾਂਗੇ ਕਿ ਬਰਸਾਤ ਦੇ ਮੌਸਮ ਦੇ ਵਿੱਚ ਦੁਧਾਰੂ ਪਸ਼ੂਆਂ ਦਾ ਰੱਖ ਰਖਾਅ ਆਪਾਂ ਕਿਵੇਂ ਕਰਨਾ ਹੈ?
ਸਿੰਘ ਸਾਹਿਬ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਸਭ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਮੇਰੇ ਬਾਰੇ ਮੈਂ ਇੰਟਰੋਡਕਸ਼ਨ ਦੇ ਦਿਆਂ। ਡਾਕਟਰ ਬਲਵੀਰ ਸਿੰਘ ਖੱਦਾ, ਮੈਂ ਡਿਪਟੀ ਡਾਇਰੈਕਟਰ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਾਲੀ। ਆਹ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਾਲੀ ਹੈ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਅਧੀਨ ਕੰਮ ਕਰਦਾ ਹੈ। ਤੇ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ, ਉਹ ਹੈ ਬਰਸਾਤੀ ਮੌਸਮ ਦੇ ਵਿੱਚ ਦੁਧਾਰੀ ਪਸ਼ੂਆਂ ਦਾ ਪ੍ਰਬੰਧਨ ਕੈਸੇ ਕਰੀਏ। ਤੇ ਸਾਰੇ ਕਿਸਾਨ ਵੀਰ ਜਾਣਦੇ ਹੈ ਕਿ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੈ, ਉਹ ਸਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ। ਪੂਰੇ ਸਾਲ ਭਰ ਜਿਵੇਂ ਅਗਰ ਆਪਾਂ ਫਸਲਾਂ ਦੀ ਗੱਲ ਕਰੀਏ ਤੇ 6 ਮਹੀਨੇ ਤੇ ਜਾ ਕੇ ਆਪਾਂ ਨੂੰ ਇਨਕਮ ਪ੍ਰਾਪਤ ਹੁੰਦੀ ਹੈ, ਲੇਕਿਨ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਹੈ ਜਾਂ ਜਿਹੜਾ ਡੇਅਰੀ ਫਾਰਮਿੰਗ ਦਾ ਕਿੱਤਾ ਹੈ, ਉਹਦੇ 'ਚ ਆਪਾਂ ਨੂੰ ਡੇਲੀ ਇਨਕਮ ਹੁੰਦੀ ਹੈ। ਤੇ ਜਿਹੜਾ ਦੁਧਾਰੂ ਪਸ਼ੂ ਹੈ, ਉਹਨਾਂ ਦੀ ਨੋਰਮਲ ਆਪਾਂ ਜਿਹੜੇ ਦੇਖ ਰੇਖ ਕਰਦੇ ਹੈ, ਉਹਦੇ 'ਚ ਤੇ ਬਰਸਾਤੀ ਮੌਸਮ ਜਦੋਂ ਆਉਂਦਾ ਹੈ, ਉਹਦੇ 'ਚ ਦਿਨ ਰਾਤ ਦਾ ਡਿਫਰੈਂਸ ਆ ਜਾਂਦਾ ਹੈ। ਅਗਰ ਇਸ ਮੌਸਮ ਦੇ ਵਿੱਚ ਜੇ ਕਿਸਾਨ ਵੀਰ ਥੋੜੀ ਜਿਹੀ ਢਿਲਾਈ ਵਰਤਦੇ ਉਹਨਾਂ ਦੀ ਦੇਖ ਰੇਖ ਦੇ ਲਈ, ਤਾਂ ਉਹਨਾਂ ਦਾ ਜਿਹੜਾ ਪ੍ਰੋਡਕਸ਼ਨ ਹੈ, ਚਾਹੇ ਉਹ ਦੁੱਧ ਉਤਪਾਦਨ ਹੋਵੇ, ਉਹਨਾਂ ਦਾ ਸਵਾਸਥਯ ਪ੍ਰਬੰਧਨ ਹੋਵੇ ਜਾਂ ਕਿਸੇ ਵੀ ਪ੍ਰਕਾਰ, ਉਹ ਡਾਇਰੈਕਟ ਫਾਰਮਰ ਨੂੰ ਇਫੈਕਟ ਕਰਦਾ ਹੈ। ਕਾਰਨ ਕੀ ਹੈ ਕਿ ਜੇ ਇਸ ਮੌਸਮ ਦੇ ਵਿੱਚ ਪਸ਼ੂਆਂ ਦੀ ਸਹੀ ਦੇਖ ਰੇਖ ਨਹੀਂ ਕਰੀ ਆਪਾਂ, ਤੇ ਆਪਣੇ ਪਸ਼ੂਆਂ ਦਾ ਜਿਹੜਾ ਮਿਲਕ ਪ੍ਰੋਡਕਸ਼ਨ ਹੈ ਤੇ ਮਿਲਕ ਦੀ ਕੁਆਲਿਟੀ, ਕੁਆਂਟੀਟੀ, ਕੰਪੋਜੀਸ਼ਨ, ਉਹ ਸਾਰਾ ਚੇਂਜ ਹੋ ਜਾਂਦਾ ਹੈ।
ਜੀ।
ਜਿਹਦੇ ਕਾਰਨ ਆਪਾਂ ਨੂੰ ਸਹੀ ਰੇਟ ਨਹੀਂ ਮਿਲੇਗਾ ਔਰ ਜਿਹੜਾ ਦੁੱਧ ਦਾ ਘਾਟਾ ਹੋਇਆ ਹੈ, ਘੱਟ ਪੈਦਾ ਹੋਇਆ, ਉਹਦੇ ਕਾਰਨ ਆਪਾਂ ਨੂੰ ਇਹ ਜਿਹੜੀ ਇਨਕਮ ਹੈ ਉਹ ਕਮ ਹੋ ਜਾਣੀ ਹੈ। ਇਸ ਕਰਕੇ ਇਸ ਮੌਸਮ ਦੇ ਵਿੱਚ ਕਿਸਾਨ ਵੀਰਾਂ ਨੂੰ ਸਪੈਸ਼ਲ ਧਿਆਨ ਦੇਣ ਦੀ ਲੋੜ ਹੁੰਦੀ ਹੈ। ਅਬ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਜਿਹੜੇ ਆਪਾਂ ਅਗਰ ਨੋਰਮਲੀ ਜਿਹੜਾ ਪਸ਼ੂ ਪਾਲਣ ਦਾ ਕਿੱਤਾ ਕਹੀਏ, ਇਹਦਾ ਕਹਿ ਸਕਦੇ ਹਾਂ ਆਪਾਂ ਫੋਰ ਪਿੱਲਰ ਤੇ ਖੜਿਆ ਹੈ। ਇਹ ਫੋਰ ਪਿੱਲਰ ਕਿਹੜੇ ਹੈ? ਇਹ ਹੈ ਸਭ ਤੋਂ ਪਹਿਲਾਂ ਹਾਊਸਿੰਗ ਮੈਨੇਜਮੈਂਟ, ਪਸ਼ੂਆਂ ਦੇ ਲਈ ਰਿਹਾਇਸ਼। ਦੂਜਾ ਹੈ ਉਹਨਾਂ ਦਾ ਨਿਊਟ੍ਰੀਸ਼ਨ। ਠੀਕ ਹੈ। ਇੱਕ ਹੁੰਦਾ ਹੈ ਬਰੀਡਿੰਗ ਮੈਨੇਜਮੈਂਟ, ਉਹਨਾਂ ਦੇ ਪ੍ਰਜਨਨ ਵਗੈਰਾ ਦਾ ਧਿਆਨ ਰੱਖਣਾ, ਤੇ ਇੱਕ ਹੁੰਦਾ ਹੈ ਹੈਲਥ ਮੈਨੇਜਮੈਂਟ। ਤਾਂ ਸਭ ਤੋਂ ਪਹਿਲਾਂ ਜਿਹੜਾ ਹਾਊਸਿੰਗ ਐਂਡ ਸ਼ੈਲਟਰ ਮੈਨੇਜਮੈਂਟ ਦੀ ਜੇ ਗੱਲ ਕਰੀਏ, ਤੇ ਬਰਸਾਤੀ ਮੌਸਮ ਦੇ ਵਿੱਚ ਸਭ ਤੋਂ ਜ਼ਿਆਦਾ ਇਹਦਾ ਇੰਪੋਰਟੈਂਸ ਰਹਿੰਦਾ ਹੈ।
ਜੀ।
ਕਾਰਨ ਕੀ ਹੈ ਕਿ ਜੇ ਤੁਹਾਡਾ ਪਸ਼ੂ ਬਰਸਾਤ ਦੇ ਵਿੱਚ ਡਾਇਰੈਕਟ ਪਾਣੀ ਤੋਂ ਭਿੱਗ ਰਿਹਾ ਹੈ ਜਾਂ ਜਿਹੜਾ ਉਹਦਾ ਹਾਊਸ ਹੈ ਉਹਦੇ 'ਚ ਗਿੱਲਾ ਜ਼ਿਆਦਾ ਹੈ, ਹਿਊਮਿਡਿਟੀ ਦੀ ਮਾਤਰਾ ਜ਼ਿਆਦਾ ਹੈ, ਤਾਂ ਉਹਦਾ ਪ੍ਰੋਡਕਸ਼ਨ ਘਟ ਜਾਣਾ ਪਸ਼ੂ ਦਾ।
ਜੀ।
ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਧਿਆਨ ਰੱਖਣ ਵਾਲੀ ਚੀਜ਼ ਹੈ ਕਿ ਜਿੱਥੇ ਆਪਾਂ ਪਸ਼ੂਆਂ ਨੂੰ ਰੱਖਦੇ ਹਾਂ, ਯਾਨੀ ਪਸ਼ੂਆਂ ਦੀ ਜਿੱਥੇ ਰਿਹਾਇਸ਼ ਹੈ, ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਕਲੀਨ ਹੋਣੀ ਚਾਹੀਦੀ ਹੈ। ਕਲੀਨ ਦੇ ਨਾਲ ਨਾਲ ਸੁੱਕੀ ਥਾਂ ਵੀ ਪਸ਼ੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਤਾਂ ਇਹਦੇ ਲਈ ਸਭ ਤੋਂ ਪਹਿਲਾਂ ਚੀਜ਼ ਕੀ ਹੁੰਦੀ ਹੈ ਕਿ ਜਿਹੜੀ ਪਸ਼ੂਸ਼ਾਲਾ ਦੀ ਛੱਤ ਹੈ, ਉਹ ਇੱਕਦਮ ਚੰਗੀ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਯਾਨੀ ਉਹਦੇ ਵਿੱਚ ਸਿਲਾਪਾ ਜਾਂ ਪਾਣੀ ਦਾ ਟਪਕਣਾ ਬੰਦ ਹੋਣਾ ਚਾਹੀਦਾ ਹੈ।
ਜੀ।
ਤੇ ਕਿਸਾਨ ਵੀਰਾਂ ਨੂੰ ਅਨੁਰੋਧ ਹੈ ਕਿ ਇਸ ਮੌਸਮ ਦੇ ਵਿੱਚ ਜਿੱਥੇ ਤੁਹਾਡੀ ਪਸ਼ੂਆਂ ਦੀ ਰਿਹਾਇਸ਼ ਹੈ, ਉਹਦੀ ਜਿਹੜੀ ਛੱਤ ਹੈ, ਅਗਰ ਉਹਦੇ 'ਚ ਕੋਈ ਲੀਕੇਜ ਹੈ ਜਾਂ ਪਾਣੀ ਪਸ਼ੂਸ਼ਾਲਾ ਦੇ ਵਿੱਚ ਆਉਣ ਦੇ ਚਾਂਸੇਜ ਹੈ, ਤਾਂ ਉਹਨੂੰ ਤੁਸੀਂ ਕਲੋਜ਼ ਕਰ ਦਿਓ, ਬੰਦ ਕਰ ਦਿਓ। ਉਹਦਾ ਕਾਰਨ ਕੀ ਹੁੰਦਾ ਹੈ ਕਿ ਜਦੋਂ ਪਾਣੀ ਟਪਕਦਾ ਹੈ ਪਸ਼ੂਸ਼ਾਲਾ ਦੇ ਵਿੱਚ, ਉਹਦੇ ਕਾਰਨ ਕੀ ਹੈ, ਹਿਊਮਿਡਿਟੀ ਵੱਧਦੀ ਹੈ ਇੱਕ ਤਾਂ।
ਜੀ।
ਜਦੋਂ ਹਿਊਮਿਡਿਟੀ ਵਧੇਗੀ, ਉੱਪਰੋਂ ਪਾਣੀ ਪੈ ਰਿਹਾ, ਉਦੋਂ ਪਸ਼ੂ ਦਾ ਪਿਸ਼ਾਬ ਵੀ ਹੈ ਤੇ ਪਸ਼ੂ ਦਾ ਜਿਹੜਾ ਗੋਬਰ ਹੈ, ਗੋਹਾ, ਇਹ ਜਦੋਂ ਮਿਕਸ ਹੁੰਦਾ ਹੈ ਤਾਂ ਅਮੋਨੀਆ ਬਣਦੀ ਹੈ ਜੇ ਪਸ਼ੂਸ਼ਾਲਾ ਦੇ ਵਿੱਚ ਅਮੋਨੀਆ ਦੀ ਮਾਤਰਾ ਵੱਧ ਗਈ ਤਾਂ ਇੱਕ ਤਾਂ ਪਸ਼ੂਆਂ ਦੀ ਜਿਹੜੀ ਆਂਖ ਦੇ ਵਿੱਚ ਜਲਨ ਹੁੰਦੀ ਹੈ, ਪਸ਼ੂਆਂ ਦੀ ਆਂਖ ਖਰਾਬ ਹੋਣ ਦੇ ਚਾਂਸਸ ਰਹਿੰਦੇ ਹੈ।
ਜੀ। ਜੀ।
ਠੀਕ ਹੈ। ਔਰ ਦੂਜਾ ਜਿਹੜਾ ਕਾਰਨ ਹੈ, ਉਹ ਹੈ ਪਸ਼ੂ ਦਾ ਜਿਹੜੇ ਸ਼ਵਸਨ ਤੋਂ ਰਿਲੇਟਡ ਹੈ, ਸਾਂਸ ਤੋਂ ਰਿਲੇਟਡ ਬਿਮਾਰੀਆਂ, ਉਹ ਜ਼ਿਆਦਾ ਹੋਣ ਦੇ ਚਾਂਸਸ ਰਹਿੰਦੇ। ਤਾਂ ਕਰਕੇ ਸਭ ਤੋਂ ਮੇਨ ਚੀਜ਼ ਹੈ ਕਿ ਪਸ਼ੂਸ਼ਾਲਾ ਹੈ, ਪਹਿਲੀ ਚੀਜ਼ ਉਹਦੇ 'ਚ ਕਿਸੇ ਵੀ ਪ੍ਰਕਾਰ ਦਾ ਪਾਣੀ ਵਗੈਰਾ ਨਹੀਂ ਟਪਕਣਾ ਚਾਹੀਦਾ। ਹੁਣ ਦੂਜੀ ਗੱਲ ਪੈਦਾ ਹੁੰਦੀ ਹੈ ਫਰਸ਼ ਦੀ।
ਜੀ।
ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਹੈ, ਬਾਕੀ ਤਾਂ ਫਰਸ਼ ਜਦੋਂ ਵੀ ਆਪਾਂ ਪਸ਼ੂਸ਼ਾਲਾ ਬਣਾਉਂਦੇ ਹੈ ਤਾਂ ਫਰਸ਼ ਦਾ ਜਿਹੜਾ ਸ਼ੈੱਡ ਦਾ ਫਰਸ਼ ਹੈ ਪਸ਼ੂਸ਼ਾਲਾ ਦਾ, ਉਹ ਕੰਕਰੀਟ ਤੋਂ ਬਣਿਆ ਹੋਣਾ ਚਾਹੀਏ।
ਜੀ।
ਜਿਹਦੇ ਤੇ ਫਿਸਲਨ ਨਾ ਆਵੇ। ਕੁੱਲ ਮਿਲਾ ਕੇ ਜੇ ਫਰਸ਼ ਗਿੱਲਾ ਹੈ ਔਰ ਪਸ਼ੂ ਇੱਧਰ ਉੱਧਰ ਹਿਲਦਾ ਹੈ, ਜੇ ਫਿਸਲ ਗਿਆ ਤਾਂ ਪਸ਼ੂ ਨੂੰ ਨੁਕਸਾਨ ਹੈ।
ਬਿਲਕੁਲ ਜੀ।
ਠੀਕ ਹੈ। ਔਰ ਇਸ ਮੌਸਮ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਉਹ ਇੰਪੋਰਟੈਂਸ ਰੱਖਦਾ ਹੈ। ਤੀਜੀ ਗੱਲ ਹੈ, ਪਸ਼ੂਸ਼ਾਲਾ ਜਿੱਥੇ ਤੁਹਾਡੀ ਪਸ਼ੂਆਂ ਦੀ ਰਿਹਾਇਸ਼ ਹੈ, ਉੱਥੇ ਜਿਹੜੀ ਜਲ ਨਿਕਾਸ ਹੈ, ਪਾਣੀ ਦਾ ਬਾਹਰ ਨਿਕਲਣ ਦਾ ਜ਼ਰੀਆ, ਉਹ ਹੋਣਾ ਬਹੁਤ ਜ਼ਰੂਰੀ ਹੈ। ਵੀ ਤੁਸੀਂ ਪਸ਼ੂਸ਼ਾਲਾ ਉੱਪਰ ਬਣਾ ਰੱਖੀ ਹੈ ਬਾਕੀ ਥਾਂ ਤੋਂ, ਸਭ ਤੋਂ ਬੈਸਟ ਹੈ, ਲੇਕਿਨ ਸਾਈਡ ਦਾ ਪਾਣੀ ਹੈ, ਬਾਰਿਸ਼ ਦਾ ਪਾਣੀ ਹੈ, ਉਹ ਵੀ ਅੰਦਰ ਨਹੀਂ ਆਣਾ ਚਾਹੀਦਾ, ਉਹ ਸਾਈਡ ਤੋਂ ਸਾਈਡ ਤੇ ਹੋ ਜਾਣਾ ਚਾਹੀਦਾ ਹੈ।
ਬਾਹਰੋਂ ਬਾਹਰ।
ਹਾਂ, ਬਾਹਰੋਂ ਬਾਹਰ। ਠੀਕ ਹੈ। ਉਸ ਦੇ ਬਾਅਦ ਇੱਕ ਚੀਜ਼, ਸਭ ਤੋਂ ਬੜੀਆ ਚੀਜ਼ ਹੁੰਦੀ ਹੈ ਇਸ ਮੌਸਮ ਦੇ ਵਿੱਚ ਪਸ਼ੂਆਂ ਦੇ ਲਈ ਵੈਂਟੀਲੇਸ਼ਨ, ਯਾਨੀ ਪਸ਼ੂ ਸ਼ੈੱਡ ਹੈ, ਉਹਦੇ 'ਚ ਵੈਂਟੀਲੇਸ਼ਨ ਬਹੁਤ ਜ਼ਰੂਰੀ ਹੈ।
ਹਵਾਦਾਰ।
ਹਵਾਦਾਰ ਹੋਣਾ ਚਾਹੀਏ। ਹਾਂ, ਯਾਨੀ ਹਵਾ ਹੈ ਉਹ ਕ੍ਰੋਸ ਹੋਈ ਰਹਿਣੀ ਚਾਹੀਦੀ ਹੈ। ਇਸੇ ਕਰਕੇ ਆਪਣੇ ਜ਼ਿਆਦਾਤਰ ਤਾਂ ਕਿਸਾਨ ਵੀਰ ਹੈ ਜਿਹੜੇ ਕਮਰਸ਼ੀਅਲ ਡੇਅਰੀ ਪ੍ਰੋਡਕਸ਼ਨ ਕਰਦੇ ਹੈ, ਉਹ ਤੋਂ ਇਸ ਚੀਜ਼ ਦਾ ਬਹੁਤ ਧਿਆਨ ਰੱਖਦੇ ਹੈ।
ਜੀ।
ਲੇਕਿਨ ਨਾਰਮਲ ਜਿਹੜੇ ਆਪਣੇ ਫਾਰਮਰ ਹੈ, ਉਹ ਇਸ ਚੀਜ਼ ਦੇ ਧਿਆਨ ਨਹੀਂ ਦਿੰਦੇ। ਕੁੱਲ ਮਿਲਾ ਕੇ ਆ ਹੈ ਕਿ ਲੂਜ਼ ਹਾਊਸਿੰਗ ਸਿਸਟਮ ਹੈ, ਉਹ ਬੈਸਟ ਹੈ ਆਪਣੇ ਖੇਤਰ ਦੇ ਲਈ।
ਜੀ।
ਕਿਉਂਕਿ ਲੂਜ਼ ਹਾਊਸਿੰਗ ਦਾ ਮਤਲਬ ਹੈ ਕਿ ਖੁੱਲ੍ਹੇ ਵਾਤਾਵਰਣ ਦੇ ਵਿੱਚ ਪਸ਼ੂਆਂ ਨੂੰ ਸ਼ੈੱਡ ਬਣਾ ਕੇ ਜਦੋਂ ਪਸ਼ੂ ਦੀ ਇੱਛਾ ਹੋਵੇ, ਉਹ ਛਾਇਆ ਦੇ ਵਿੱਚ ਆ ਜੇ ਸ਼ੈੱਡ ਦੇ ਥੱਲੇ, ਜਦੋਂ ਇੱਛਾ ਨਾ ਹੋਵੇ, ਮੌਸਮ ਸਾਫ਼ ਹੋਵੇ, ਉਹ ਬਾਹਰ ਖੁੱਲ੍ਹੇ 'ਚ ਵੀ ਜਾ ਸਕਦਾ ਹੈ। ਠੀਕ ਹੈ। ਤੇ ਇਹ ਚੀਜ਼ਾਂ, ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, ਉਹ ਹੈ ਪਸ਼ੂ ਜਿੱਥੇ ਰਹਿੰਦਾ ਹੈ, ਰਿਹਾਇਸ਼ ਹੈ, ਉਹ ਇੱਕਦਮ ਸਾਫ਼ ਸੁਥਰਾ ਹੋਵੇ, ਗਿੱਲਾ ਨਾ ਹੋਵੇ, ਵੈਂਟੀਲੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।
ਜੀ।
ਠੀਕ ਹੈ, ਆਹ ਸਭ ਤੋਂ ਪਹਿਲੀ ਚੀਜ਼ ਹੈ। ਦੂਜੀ ਜਿਹੜੀ ਗੱਲ ਕਰਦੇ ਹਾਂ, ਉਹ ਆਉਂਦਾ ਹੈ ਪਸ਼ੂਆਂ ਦਾ ਨਿਊਟ੍ਰੀਸ਼ਨ। ਨਿਊਟ੍ਰੀਸ਼ਨ ਦਾ, ਪਸ਼ੂਆਂ ਨੂੰ ਜਿਹੜਾ ਆਪਾਂ ਚਾਰਾ ਵਗੈਰਾ ਦਿੰਦੇ ਆ, ਉਹ ਬੈਲੈਂਸ ਰਾਸ਼ਨ ਹੋਣਾ ਚਾਹੀਦਾ ਹੈ।
ਜੀ।
ਇਸ ਮੌਸਮ ਦੇ ਵਿੱਚ ਜਿਹੜਾ ਬੈਲੈਂਸ ਰਾਸ਼ਨ ਹੈ, ਉਹ ਬਹੁਤ ਵੱਡਾ ਰੋਲ ਪੈਦਾ ਕਰਦਾ ਹੈ। ਠੀਕ ਹੈ। ਤੀਜੀ ਚੀਜ਼ ਆ, ਇਸ ਮੌਸਮ ਦੇ ਵਿੱਚ, ਬਰਸਾਤੀ ਮੌਸਮ ਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ ਕਿ ਜ਼ਿਆਦਾਤਰ ਕਿਸਾਨ ਵੀਰ ਜਿਹੜੇ ਹੈ, ਕਿਉਂਕਿ ਹਰਾ ਚਾਰਾ ਇਸ ਮੌਸਮ ਦੇ ਵਿੱਚ, ਬਰਸਾਤ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ ਤੇ ਹਰ ਕੋਈ ਚਾਹੁੰਦਾ ਹੈ ਮੈਂ ਸਾਰਾ ਸਾਰਾ ਹਰਾ ਚਾਰਾ ਖਿਲਾਵਾਂ।
ਜੀ।
ਕਿਸਾਨ ਵੀਰੋ, ਜ਼ਿਆਦਾ ਜਿਹੜਾ ਕੱਚਾ ਹਰਾ ਚਾਰਾ ਹੈ, ਛੋਟਾ ਹੈ ਜਾਂ ਬਰਸਾਤੀ ਮੇ, ਉਹਨੂੰ ਥੋੜਾ ਅਵਾਇਡ ਕਰੋ। ਕਾਰਨ ਕੀ ਹੁੰਦਾ ਹੈ ਕਿ ਜੇ ਤੁਸੀਂ ਜ਼ਿਆਦਾ ਹਰਾ ਚਾਰਾ ਖਿਲਾਓਗੇ, ਹਰੇ ਚਾਰੇ ਦੇ ਵਿੱਚ ਇਸ ਟਾਈਮ ਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਰਹਿੰਦੀ ਹੈ
ਜੀ।
ਤੇ ਹਰੇ ਚਾਰਾ ਜਦੋਂ ਪਸ਼ੂ ਜ਼ਿਆਦਾ ਖਾਊਗਾ ਤਾਂ ਪੇਟ 'ਚ ਪਾਣੀ ਵੀ ਜ਼ਿਆਦਾ ਜਾਣਾ ਹੈ ਹਰੇ ਚਾਰੇ ਵਾਲਾ।
ਹਾਂਜੀ।
ਤੇ ਉਹਦੇ ਕਾਰਨ ਕੀ ਹੈ ਕਿ ਪਸ਼ੂ ਨੂੰ ਇੱਕ ਤਾਂ ਜਿਹੜਾ ਗੋਬਰ ਹੈ, ਉਹ ਗੋਹਾ, ਉਹ ਬਹੁਤ ਪਤਲਾ ਕਰਨਾ ਹੈ। ਔਰ ਜ਼ਿਆਦਾਤਰ ਆਪਣੇ ਪੇਂਡੂ ਏਰੀਆ ਹੈ, ਉੱਥੇ ਜਿਹੜੇ ਆਮ ਤੌਰ 'ਤੇ ਜਿਹੜੇ ਇੱਕ, ਦੋ, ਚਾਰ ਪਸ਼ੂ ਰੱਖਦੇ ਜਿਹੜੇ ਫਾਰਮਰ, ਉਹਨਾਂ ਦੇ ਗਾਏਂ ਦੇਖ ਲਓ, ਮੱਝਾਂ ਦੇਖ ਲਓ, ਇਸ ਮੌਸਮ ਦੇ ਵਿੱਚ ਜਿਹੜਾ ਹੈ ਪਤਲਾ ਗੋਹਾਈ ਕਰਦੀ ਹੈ।
ਹਾਂਜੀ। ਜੀ।
ਉਹਦਾ ਮੇਨ ਕਾਰਨ ਹੀ ਉਹੀ ਹੈ ਕਿ ਕਿਸਾਨ ਵੀਰ ਇਸ ਚੀਜ਼ ਦਾ ਧਿਆਨ ਨਹੀਂ ਰੱਖਦੇ, ਬਸ ਉਹ ਸਿਰਫ ਹਰਾ ਚਾਰਾ, ਹਰਾ ਚਾਰਾ। ਕਹਿਣ ਦਾ ਭਾਵ ਹੈ ਕਿ ਹਰਾ ਚਾਰਾ ਤੁਸੀਂ ਖਿਲਾਓ, ਲੇਕਿਨ ਨਾਲੇ ਸੁੱਕਾ ਚਾਰਾ ਜ਼ਰੂਰੀ ਹੈ।
ਜੀ।
ਉਹਦਾ ਬੈਲੈਂਸ ਹੋਣਾ ਜ਼ਰੂਰੀ ਹੈ। ਹਰੇ ਚਾਰੇ ਤੇ ਸੁੱਕੇ ਚਾਰੇ ਨੂੰ ਮਿਕਸ ਕਰਕੇ ਖਿਲਾਓ। ਹਰਾ ਚਾਰਾ ਵੀ ਤੁਸੀਂ ਅਗਰ ਖਿਲਾਉਂਦੇ ਹੋ ਤਾਂ ਇਸ ਟਾਈਮ ਦੇ ਵਿੱਚ ਜਿਹੜਾ ਬਰਸਾਤੀ ਮੌਸਮ ਹੈ ਮੇਨ, ਇਸ ਟਾਈਮ ਦੇ ਵਿੱਚ ਹਰੇ ਚਾਰੇ ਨੂੰ ਪਹਿਲਾਂ ਕੱਟ ਲਓ। ਕੱਟ ਕੇ ਕੁਝ ਟਾਈਮ ਦੇ ਲਈ ਉਹਨੂੰ ਧੂਪ 'ਚ ਜਾਂ ਛਾਂ 'ਚ ਸੁਕਾ ਦਿਓ ਇੱਕ ਵਾਰੀ।
ਜੀ।
ਉਹਦੇ ਕਾਰਨ ਕੀ ਹੈ, ਜਿਹੜਾ ਐਕਸੈਸ ਪਾਣੀ ਦੀ ਜਿਹੜੀ ਮਾਤਰਾ ਹੁੰਦੀ ਹੈ ਨਾ, ਉਹ ਉਹਦੇ 'ਚੋਂ ਥੋੜੀ ਘਟ ਜਾਣੀ ਹੈ।
ਜੀ।
ਫਿਰ ਉਹਨੂੰ ਤੁਸੀਂ ਸੁੱਕੇ ਚਾਰੇ ਦੇ ਨਾਲ ਮਿਲਾ ਕੇ ਖਿਲਾ ਸਕਦੇ ਹੋ।
ਬੈਲੈਂਸ ਡਾਈਟ ਹੋ ਜਾਏਗੀ।
Balance diet. Balance ਮਤਲਬ ਇੱਕ ਤਰ੍ਹਾਂ ਬੈਲੈਂਸ ਦਾ ਮਤਲਬ ਹੈ ਕਿ ਸਿਰਫ ਹਰਾ ਸੁੱਕਾ ਹੀ ਨਹੀਂ ਹੈ।
ਜੀ।
ਬੈਲੈਂਸ ਡਾਈਟ ਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਬੈਲੈਂਸ ਰਾਸ਼ਨ, ਐਸਾ ਰਾਸ਼ਨ, ਇਹ ਜਿਹਾ ਰਾਸ਼ਨ ਜਿਹਦੇ ਵਿੱਚ ਸਭੀ ਪੋਸ਼ਕ ਤੱਤਵ ਜਿਹੜੇ ਪਸ਼ੂਆਂ ਨੂੰ ਲੋੜ ਹੁੰਦੀ ਹੈ, ਜਿਵੇਂ ਪ੍ਰੋਟੀਨ, ਕਾਰਬੋਹਾਈਡਰੇਟ, ਮਿਨਰਲਸ, ਵਿਟਾਮਿਨਸ ਔਰ ਜਿਹੜੇ ਜੋ ਵੀ ਚੀਜ਼ ਦੀ ਉਹਨੂੰ ਲੋੜ, ਉਹ ਸਹੀ ਮਾਤਰਾ ਦੇ ਵਿੱਚ ਤੇ ਸਹੀ ਅਨੁਪਾਤ ਦੇ ਵਿੱਚ ਪਸ਼ੂ ਨੂੰ ਮਿਲੇ, ਉਹਨੂੰ ਆਪਾਂ ਬੈਲੈਂਸ ਰਾਸ਼ਨ ਕਹਿ ਸਕਦੇ ਹਾਂ।
ਜੀ। ਜੀ। ਮਤਲਬ ਅਲੱਗ-ਅਲੱਗ ਸੋਰਸਸ ਤੋਂ ਮਿਲ ਜੇ ਚਾਹੇ।
ਅਲੱਗ-ਅਲੱਗ ਸੋਰਸਸ ਤੋਂ ਔਰ ਪਸ਼ੂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ। ਜੇ ਉਹ ਮੰਨ ਕੇ ਚੱਲੀਏ ਕਿ ਗਾय ਨੂੰ ਪ੍ਰੋਟੀਨ ਦੀ ਕਿੰਨੀ ਮਾਤਰਾ ਹੈ, ਤਾਂ ਆਪਣਾ ਉਸ ਗਾय ਦਾ ਵਜ਼ਨ ਕਿੰਨਾ ਹੈ, ਉਹਦਾ ਪ੍ਰੋਡਕਸ਼ਨ ਕਿੰਨਾ ਹੈ।
ਜੀ।
ਦੂਜੀ ਗਾय ਦਾ ਵਜ਼ਨ ਘੱਟ ਹੈ, ਉਹਦਾ ਪ੍ਰੋਡਕਸ਼ਨ ਘੱਟ ਹੈ, ਤਾਂ ਦੋਨਾਂ ਦੀ ਜਿਹੜੀ ਡਾਈਟ ਹੈ, ਦੋਨਾਂ 'ਚ ਡਾਈਟ ਦੇ ਵਿੱਚ ਡਿਫਰੈਂਸ ਆ ਜਾਣਾ ਹੈ।
ਜੀ।
ਯਾਨੀ ਪਸ਼ੂ ਦੀ ਏਜ ਹੈ, ਉਹਦਾ ਪ੍ਰੋਡਕਸ਼ਨ ਹੈ, ਉਹਦੇ ਅਕੋਰਡਿੰਗ ਉਹਨੂੰ ਜਿਹੜੀ ਡਾਈਟ ਦਿੱਤੀ ਜਾਂਦੀ ਹੈ, ਜੇ ਸਾਰੇ ਪੋਸ਼ਕ ਤੱਤਵ ਉਹਨੂੰ ਸਰੀਰ ਨੂੰ ਮਿਲ ਜੇ, ਪਸ਼ੂ ਸਵਸਥ ਰਹੇ ਤੇ ਜ਼ਿਆਦਾ ਤੇ ਜ਼ਿਆਦਾ ਉਤਪਾਦਨ ਕਰ ਸਕੇ, ਉਹ ਡਾਈਟ ਨੂੰ ਆਪਾਂ ਬੈਲੈਂਸ ਡਾਈਟ ਕਹਿ ਸਕਦੇ ਹਾਂ।
ਜੀ।
ਠੀਕ ਹੈ?
ਜੀ।
ਅਬ ਇਸੀ ਚੀਜ਼ ਦੇ ਵਿੱਚ ਇੱਕ ਚੀਜ਼ ਹੋਰ ਆਉਂਦੀ ਹੈ ਕਿ ਜਿਵੇਂ ਹਰਾ ਚਾਰਾ ਖਿਲਾਇਆ, ਸੁੱਕਾ ਚਾਰਾ ਖਿਲਾਇਆ, ਇਹਦੇ ਨਾਲ ਨਾਲ ਆਪਾਂ ਨੂੰ ਕੰਸੰਟਰੇਟ ਮਿਕਸਚਰ
ਜੀ।
ਪਸ਼ੂਆਂ ਨੂੰ ਜਿਹਨੂੰ ਆਪਾਂ ਦਾਣਾ ਕਹਿੰਦੇ ਆ, ਪਸ਼ੂ ਨੂੰ ਦਾਣਾ ਵੀ ਇੱਕਦਮ ਬੈਲੈਂਸ ਰਾਸ਼ਨ ਦੇ ਅਕੋਰਡਿੰਗ ਹੀ ਦੇਣਾ। ਉਹਦੀ ਪ੍ਰੋਡਕਸ਼ਨ, ਉਹਦੀ ਜਿਹੜਾ ਰਿਕੁਆਇਰਮੈਂਟ ਹੈ, ਉਹਦੇ ਅਕੋਰਡਿੰਗ ਦਾਣਾ ਹੈ ਉਹ ਦੇਣਾ ਹੈ। ਉਹਦੇ ਬਾਅਦ ਆਪਾਂ ਪਸ਼ੂਆਂ ਨੂੰ ਮਿਨਰਲ ਮਿਕਸਚਰ ਖਿਲਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਇਹ ਚੀਜ਼ ਸਾਰੇ ਉਹਦੇ ਨਿਊਟ੍ਰੀਸ਼ਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਅੱਛਾ ਡਾਕਟਰ ਸਾਹਿਬ, ਜਿਹੜਾ ਮਿਨਰਲ ਮਿਕਸਚਰ ਕਹਿ ਰਹੇ ਹੋ ਤੁਸੀਂ, ਉਹ ਅਸਲ ਦੇ ਵਿੱਚ ਕੀ ਹੈ ਜੀ? ਸੌਖੇ ਸ਼ਬਦਾਂ ਦੇ ਵਿੱਚ ਜੇਕਰ ਆਪਾਂ ਕਿਸਾਨ ਵੀਰਾਂ ਨੂੰ
ਮਿਨਰਲ ਮਿਕਸਚਰ ਹੁੰਦਾ ਕੀ ਹੈ, ਜਿਵੇਂ ਸਾਡੀ ਜ਼ਮੀਨ ਹੈ, ਇਸ ਜ਼ਮੀਨ ਦੇ ਵਿੱਚ ਜਿੰਨੇ ਵੀ ਪੋਸ਼ਕ ਤੱਤਵ ਹੈ, ਯਾਨੀ ਉਹ ਜ਼ਮੀਨ ਦੇ ਵਿੱਚ ਵੀ ਹੈ, ਉਹਦੇ ਵੀ ਲਈ ਜ਼ਰੂਰੀ ਹੈ, ਉਹ ਪੇੜ ਪੌਦਿਆਂ ਦੇ ਲਈ ਵੀ ਜ਼ਰੂਰੀ ਹੈ ਤੇ ਸਾਡੇ ਲਈ ਵੀ ਹਨਾ। ਜਿਹੜੇ ਆਮ ਤੌਰ ਤੇ ਸਭ ਤੋਂ ਜਿਹੜੇ ਮੇਨ 16 ਪੋਸ਼ਕ ਤੱਤਵ ਹੁੰਦੇ ਹੈ, ਉਹਦੀ ਰਿਕੁਆਇਰਮੈਂਟ ਕਿਵੇਂ ਜ਼ਰੂਰਤ ਪੈਂਦੀ ਹੈ ਕਿ ਇੱਕ ਖੇਤ ਹੈ ਜਿੱਥੇ ਵੀ ਏਰੀਆ ਦੇ ਅਕੋਰਡਿੰਗ ਆ ਮਿਨਰਲ ਮਿਕਸਚਰ ਬਣਦਾ ਹੈ। ਉਹ ਏਰੀਆ ਸਪੈਸੀਫਿਕ ਬਣਦਾ ਕਿਵੇਂ ਆ, ਥੋੜਾ ਜਿਹਾ ਮੈਂ ਦੱਸ ਦੂੰ। ਸਪੋਜ਼ ਕਰੋ ਆਪਣਾ ਪਟਿਆਲਾ ਹੈ ਜਾਂ ਜਿਹੜਾ ਕੰਡੀ ਜ਼ੋਨ ਹੈ ਪੰਜਾਬ ਦਾ, ਸੈਂਟਰਲ ਪੰਜਾਬ ਹੈ, ਅੱਡ ਅੱਡ ਖੇਤਰਾਂ ਤੇ ਅੱਡ ਅੱਡ ਮਿਨਰਲ ਮਿਕਸਚਰਾਂ ਦੀ ਲੋੜ ਹੁੰਦੀ ਹੈ। ਕਾਰਨ ਕੀ ਹੈ ਕਿ ਇਹਦੇ ਲਈ ਮਿੱਟੀ ਦੀ ਜਾਂਚ ਹੁੰਦੀ ਹੈ। ਜਿਹੜੇ ਤੱਤਵ ਮਿੱਟੀ ਸੇ ਤੇ ਘਾਟ ਹੈ, ਉਹ ਘਾਟ ਅੱਗੇ ਉਹਦੇ 'ਚ ਜਿਹੜਾ ਹਰਾ ਚਾਰਾ ਹੈ, ਦਾਣਾ ਪੈਦਾ ਹੁੰਦਾ ਹੈ, ਫਸਲਾਂ ਪੈਦਾ ਹੁੰਦੀ ਹੈ, ਉਹਦੇ 'ਚ ਵੀ ਘਾਟ ਰਹਿਣੀ ਹੈ।
ਰਹਿਣੀ ਹੈ ਜੀ।
ਉਹੀ ਦਾਣਾ ਤੇ ਆਪਾਂ ਚਾਰਾ ਜਿਹੜਾ ਹੈ ਉਹ ਪਸ਼ੂਆਂ ਨੂੰ ਖਿਲਾਣਾ ਹੈ ਤੇ ਪਸ਼ੂਆਂ ਦੇ ਵਿੱਚ ਵੀ ਉਸੇ ਚੀਜ਼ ਦੀ ਘਾਟ ਆਣੀ ਹੈ।
ਬਿਲਕੁਲ ਜੀ।
ਤੇ ਉਹਦਾ ਜਦੋਂ ਆਪਾਂ ਏਰੀਆ ਦੇ ਵਿੱਚ ਚਾਰਾ, ਫਸਲ ਦੇ ਅਵਸ਼ੇਸ਼ ਤੇ ਮਿੱਟੀ ਸਾਰਿਆਂ ਦੀ ਜਿਵੇਂ ਮੰਨ ਕੇ ਚਲੋ ਆਪਾਂ ਉਹਦੀ ਕਰਵਾਉਂਦੇ ਹੈ ਚੈਕਿੰਗ, ਪਰਖ ਕਰਵਾਉਂਦੇ ਹੈ।
ਪਰਖ ਕਰਵਾਉਣਾ, ਹਾਂਜੀ।
ਤੇ ਜਿਹੜੇ ਜਿਹੜੇ ਪੋਸ਼ਕ ਤੱਤ ਉਹਦੇ 'ਚ ਜਿਹੜੇ ਮਿਨਰਲਸ ਘੱਟ ਹੁੰਦੇ ਹੈ, ਉਹਦੇ ਅਕੋਰਡਿੰਗ ਉਹਦੇ 'ਚ ਅਲੱਗ ਆਪਾਂ ਮਿਨਰਲ ਬਣਵਾ ਲੈਂਦੇ ਆ। ਸਾਰੇ ਮਿਨਰਲਾਂ ਨੂੰ ਇਕੱਠਾ ਕਰਕੇ ਔਰ ਉਹਦੇ ਜਿਹੜੇ ਜਿਹੜੇ ਉਹਦਾ ਇੱਕ ਮਿਕਸਚਰ ਹੋ ਜਾਂਦਾ ਹੈ, ਉਹਨੂੰ ਆਪਾਂ ਮਿਨਰਲ ਮਿਕਸਚਰ ਬੋਲਦੇ ਆ। ਤੇ ਇਹ ਏਰੀਆ ਸਪੈਸੀਫਿਕ ਦੇ ਅਕੋਰਡਿੰਗ ਹੈ। ਅਗਰ ਆਪਣੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਜਿਵੇਂ ਕੰਡੀ ਜ਼ੋਨ ਹੈ, ਸੈਂਟਰਲ ਦਾ ਹੈ, ਸਾਰੇ ਚਾਰ ਜ਼ੋਨਾਂ ਦੇ ਅਕੋਰਡਿੰਗ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਜਿਹੜੀ ਲੁਧਿਆਣਾ ਹੈ ਉਹ ਅੱਡ ਅੱਡ ਪ੍ਰਕਾਰ ਦੇ ਮਿਨਰਲ ਮਿਕਸਚਰ ਬਣਾਉਂਦੀ ਹੈ। ਠੀਕ ਹੈ। ਅਬ ਆਪਾਂ ਨੂੰ ਚੀਜ਼ ਆਉਂਦੀ ਹੈ ਕਿ ਮਿਨਰਲ ਮਿਕਸਚਰ, ਕਈ ਫਾਰਮਰ ਆ ਵੀ ਪੁੱਛਦੇ ਜੀ ਮਿਨਰਲ ਮਿਕਸਚਰ ਕਿੰਨਾ ਖਿਲਾਈਏ,
ਕਿੰਨਾ ਖਵਾਈਏ।
ਮਿਨਰਲ ਮਿਕਸਚਰ ਦੀ ਲੋੜ ਪਸ਼ੂ ਦੇ ਪ੍ਰੋਡਕਸ਼ਨ ਦੇ ਉੱਤੇ ਵੀ ਡਿਫਾਈਨ ਕਰਦੀ ਹੈ।
ਜੇ ਤੁਹਾਡਾ ਪਸ਼ੂ 8-10 ਲੀਟਰ ਜਾਂ 10 ਲੀਟਰ ਤੋਂ ਘੱਟ ਦੁੱਧ ਦੇ ਰਿਹਾ, ਤੁਸੀਂ 50-60 ਗ੍ਰਾਮ ਮਿਨਰਲ ਮਿਕਸਚਰ ਉਹਨੂੰ ਪਾ ਦਿਓ ਡੇਲੀ, ਰੋਜ਼ਾਨਾ, ਉਹ ਬਹੁਤ ਜ਼ਰੂਰੀ ਹੈ।
ਜੀ। ਜੀ। ਰੋਜ਼ਾਨਾ।
ਠੀਕ ਹੈ। ਜੇ ਤੁਹਾਡਾ ਪਸ਼ੂ 10 ਕਿਲੋ ਤੋਂ ਜ਼ਿਆਦਾ ਹੈ, 15 ਕਿਲੋ ਹੈ, 12-15 ਕਿਲੋ ਹੈ, 20 ਕਿਲੋ ਹੈ, ਤਾਂ ਫਿਰ ਉਹਨੂੰ 100 ਗ੍ਰਾਮ ਤੇ ਮਿਨਰਲ ਮਿਕਸਚਰ ਦੀ ਲੋੜ ਪੈਂਦੀ ਹੈ।
ਮਤਲਬ ਧਾਤਾਂ ਦਾ ਚੂਰਾ ਹੈ ਨਾ ਜੀ?
ਧਾਤਾਂ ਦਾ ਚੂਰਾ ਜਿਹਨੂੰ, ਹਾਂ ਬਿਲਕੁਲ ਬਿਲਕੁਲ, ਪੇਂਡੂ ਆਪਣੇ ਧਾਤਾਂ ਦਾ ਚੂਰਾ ਕਹਿੰਦੇ।
ਬਿਲਕੁਲ ਜੀ।
ਹਾਂ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਜ਼ਿਆਦਾ ਦੁੱਧ ਹੋਵੇਗਾ ਤਾਂ ਮਿਨਰਲ ਦੁੱਧ 'ਚ ਵੀ ਜਾਣਾ ਹੈ ਨਾ, ਤੇ ਪਸ਼ੂ ਨੂੰ ਉਹਦੀ ਘਾਟ ਹੋ ਜਾਣੀ ਹੈ।
ਜੀ।
ਇਸ ਕਰਕੇ ਫਿਰ ਆਹ ਚੀਜ਼ ਆਪਾਂ ਇਹਨੂੰ ਦੇਣਾ ਬਹੁਤ ਜ਼ਰੂਰੀ ਹੈ।
ਜੀ। ਅੱਛਾ ਡਾਕਟਰ ਸਾਹਿਬ, ਕਈ ਕਿਸਾਨ ਕੀ ਕਰਦੇ ਨੇ ਕਿ ਇਸ ਮੌਸਮ ਦੇ ਵਿੱਚ ਸਾਈਲੇਜ ਦੇ ਉੱਤੇ ਡਿਪੈਂਡ ਹੋ ਜਾਂਦੇ ਨੇ, ਸਾਈਲੇਜ ਦੇਣਾ ਸ਼ੁਰੂ ਕਰ ਦਿੰਦੇ ਨੇ। ਕੀ ਪਸ਼ੂ ਨੂੰ ਬਰਸਾਤ ਦੇ ਮੌਸਮ ਦੇ ਵਿੱਚ ਸਾਈਲੇਜ ਖਵਾਉਣਾ ਚਾਹੀਦਾ?
ਜੀ ਬਿਲਕੁਲ, ਇਸ ਮੌਸਮ ਦੇ ਵਿੱਚ ਜੇ ਅਗਰ ਫਾਰਮਰ ਸਾਈਲੇਜ ਖਿਲਾਉਂਦਾ ਹੈ, ਬਹੁਤ ਚੰਗਾ ਹੈ, ਬਸ਼ਰਤੇ ਜ਼ਿਆਦਾਤਰ ਕੀ ਹੋ ਰਿਹਾ ਹੈ, ਜਿਹੜਾ ਸਾਈਲੇਜ ਹੈ ਉਹ ਜਿਹੜੀ ਉੱਲੀ ਹੈ ਉਹਦੇ ਤੋਂ ਫਰੀ ਹੋਣਾ ਚਾਹੀਦਾ ਹੈ।
ਜੀ।
ਮੇਨ ਚੀਜ਼ ਆ ਡਿਪੈਂਡ ਕਰਦੀ ਹੈ, ਕਿਉਂਕਿ ਅੱਜ ਕੱਲ੍ਹ ਸਾਈਲੇਜ ਦਾ ਚਲਨ ਬਹੁਤ ਜ਼ਿਆਦਾ ਚੱਲ ਰਿਹਾ, ਲੇਕਿਨ ਜੇ ਸਾਈਲੇਜ ਦੀ ਸਹੀ ਤਰੀਕੇ ਨਾਲ ਜੇ ਨਹੀਂ ਬਣੇ ਤਾਂ ਉਹਦੇ 'ਚ ਜਿਹੜੀ ਉੱਲੀ ਹੈ ਮੋਲਡੀ ਹੋ ਜਾਂਦਾ ਹੈ, ਫੰਗਸ ਲੱਗ ਜਾਂਦੀ ਹੈ, ਉਹਨੂੰ ਆਪਾਂ ਅਵਾਇਡ ਕਰਨਾ ਹੈ। ਠੀਕ ਹੈ
ਜੀ।
ਬਾਕੀ ਜਿਹੜਾ ਸਾਈਲੇਜ ਹੈ ਉਹਦੇ 'ਚ ਇਸ ਟਾਈਮ ਦੇ ਵਿੱਚ ਜਿਵੇਂ ਅਗਰ ਬਰਸਾਤੀ ਮੌਸਮ ਦੇ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਹਰਾ ਚਾਰਾ ਹੈ ਜਿਹੜਾ ਵੀ ਇਹ ਕੱਚਾ ਹਰਾ ਚਾਰਾ, ਉਹਦੇ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਰਹਿੰਦੀ ਹੈ, ਤੇ ਉਹਦੇ ਕੰਡੀਸ਼ਨ ਦੇ ਵਿੱਚ ਸਾਈਲੇਜ ਇਹਦੇ 'ਚ ਇਹ ਪਾਣੀ ਦੀ ਮਾਤਰਾ ਘੱਟ ਹੁੰਦੀ ਹੈ।
ਜੀ।
ਠੀਕ ਹੈ, ਤੇ ਬੈਸਟ ਹੈ, ਖਿਲਾ ਸਕਦੇ ਆ ਫਾਰਮਰ।
ਜੀ। ਤੇ ਡਾਕਟਰ ਸਾਹਿਬ, ਕਿਸਾਨ ਵੀਰ ਧਾਤਾਂ ਦਾ ਚੂਰਾ ਲੈ ਕਿੱਥੋਂ ਸਕਦੇ ਆ?
ਹਾਂ, ਧਾਤਾਂ ਦਾ ਚੂਰਾ ਹੈ, ਵੈਸੇ ਤਾਂ ਕਿਸਾਨ ਵੀਰ ਕਿਹੜੀ ਹਰੇਕ ਥਾਂ 'ਚ ਮਿਲ ਜਾਂਦਾ ਹੈ। ਜੇ ਪ੍ਰਾਈਵੇਟ ਸੈਕਟਰ ਦੇ ਹੈ ਤਾਂ ਹਰੇਕ ਮੈਡੀਕਲ ਸਟੋਰ ਹੈ ਉੱਥੇ ਵੀ ਮਿਲ ਜਾਂਦਾ ਹੈ। ਲੇਕਿਨ ਸਾਡਾ ਜਿਹੜਾ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਨੇ ਜਿਹੜਾ ਏਰੀਏ ਦੇ ਅਕੋਰਡਿੰਗ ਬਣਾਇਆ ਹੈ, ਉਹ ਹਰੇਕ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ
ਜੀ
ਉੱਥੇ ਉਹ ਮਿਲਦਾ ਹੈ।
ਜੀ।
ਉੱਥੋਂ ਉਹ ਪਰਚੇਜ ਕਰ ਸਕਦੇ ਹੈ। ਤੇ ਮਾਰਕੀਟ ਰੇਟ ਤੋਂ ਕਾਫੀ ਘੱਟ ਹੈ ਇਹਦੀ ਰੇਟ ਵੀ ਜਿਹੜਾ ਹੈ।
ਜੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ
ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਜਾਂ ਜਿਹੜੇ ਲੁਧਿਆਣਾ ਦੇ ਆਰ ਬਾਰ ਹੈ, ਜਿਹੜੇ ਪੇਂਡੂ ਹੈ, ਉਹ ਯੂਨੀਵਰਸਿਟੀ ਤੇ ਜਾ ਕੇ ਵੀ ਨਿਊਟ੍ਰੀਸ਼ਨ ਡਿਪਾਰਟਮੈਂਟ ਹੈ, ਉੱਥੇ ਮਿਲ ਜਾਂਦਾ ਹੈ।
ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਬਰਸਾਤ ਦੇ ਮੌਸਮ ਦੇ ਵਿੱਚ ਪਸ਼ੂਆਂ ਦੀ, ਖਾਸ ਕਰ ਜਿਹੜੇ ਦੁਧਾਰੂ ਪਸ਼ੂ ਨੇ, ਉਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ, ਤੇ ਇਹਦੇ ਵਿੱਚ ਇੱਕ ਸਮੱਸਿਆ ਹੋਰ ਹੈ, ਚਿੱਚੜਾਂ ਦੀ ਸਮੱਸਿਆ, ਉਹ ਵੀ ਬੜੀ ਪੈਦਾ ਹੋ ਜਾਂਦੇ ਨੇ। ਇੱਕ ਤਾਂ ਥੋੜ੍ਹਾ ਜਿਹਾ ਮੌਸਮ ਉਹਨਾਂ ਦੇ ਅਨੁਕੂਲ ਮੰਨਿਆ ਜਾਂਦਾ ਹੈ, ਪਰ ਉਹਨਾਂ ਦੀ ਰੋਕਥਾਮ ਕਿਵੇਂ ਕਰਨੀ ਹੈ ਜੀ?
ਹਾਂ, ਇਸ ਮੌਸਮ ਦੇ ਵਿੱਚ ਸਭ ਤੋਂ ਜੋ ਇੱਕ ਵੱਡੀ ਸਮੱਸਿਆ ਚਿਚੜਾਂ ਦੀ ਵੀ ਹੈ। ਖਾਸ ਤੌਰੋਂ ਜਿਹੜਾ ਆਪਣੇ ਵਾਲਾ ਪੰਜਾਬ ਦਾ ਏਰੀਆ ਹੈ, ਹਰਿਆਣਾ, ਪੰਜਾਬ, ਰਾਜਸਥਾਨ, ਜਿਹੜਾ ਆਹ ਏਰੀਆ ਹੈ ਨਾ, ਇਹਦੇ 'ਚ ਤੇ ਚਿੱਚੜ ਵੈਸੇ ਵੀ ਬਹੁਤ ਜ਼ਿਆਦਾ ਲੱਗਦੇ ਆ, ਲੇਕਿਨ ਜਦੋਂ ਆ ਬਰਸਾਤੀ ਮੌਸਮ ਆਉਂਦਾ ਹੈ, ਉਹਨਾਂ ਨੂੰ ਇੱਕਦਮ ਫੇਵਰੇਬਲ ਕੰਡੀਸ਼ਨ ਮਿਲ ਜਾਂਦੀ ਹੈ। ਤੇ ਇਸ ਟਾਈਮ ਦੇ ਵਿੱਚ ਦੁਧਾਰੂ ਪਸ਼ੂਆਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਦੇ ਆ ਚਿੱਚੜ ਤੇ ਮੱਖੀਆਂ।
ਮੱਖੀਆਂ।
ਚਿੱਚੜ ਦਾ ਅਗਰ ਸਹੀ ਟਾਈਮ, ਸਹੀ ਸਮੇਂ ਤੇ ਜੇ ਉਹਦਾ ਰੋਕਥਾਮ ਨਾ ਕਰੇ ਤੇ ਪਸ਼ੂ ਦੀ ਹੈਲਥ ਹੈ ਉਹ ਤਾਂ ਵਿਗਾੜਦੇ ਹੀ ਵਿਗਾੜਦੇ ਹੈ, ਕਿਉਂਕਿ ਚਿੱਚੜ ਡਾਇਰੈਕਟ ਖੂਨ ਚੂਸਦੇ ਹੈ। ਠੀਕ ਹੈ, ਉਹ ਖੂਨ ਤਾਂ ਚੂਸਦੇ ਆ, ਜਿਹੜੇ ਚੂਸਦੇ ਆ, ਬਹੁਤ ਸਾਰੀ ਜਿਹੜੇ ਬਿਮਾਰੀਆਂ ਵੀ ਹੈ ਉਹ ਵੀ ਚਿੱਚੜ ਅੱਗੇ ਤੋਂ ਫੈਲਾਉਂਦੇ ਆ। ਚਿੱਚੜਾਂ ਵਾਹਕ ਬਣ ਜਾਂਦੇ ਆ।
ਮਤਲਬ ਉਹਨਾਂ ਦੇ ਵਾਹਕ ਬਣ ਜਾਂਦੇ ਨੇ।
ਤੇ ਇਸ ਦੇ ਲਈ ਚਿੱਚੜਾਂ ਦੀ ਰੋਕਥਾਮ ਕਿਸਾਨ ਵੀਰ ਜ਼ਰੂਰ ਕਰੇ। ਔਰ ਨੋਰਮਲੀ ਜਿਹੜੇ ਬਾਜ਼ਾਰ ਦੇ ਵਿੱਚ ਦਵਾਈਆਂ ਆਉਂਦੀ ਹੈ ਚੀਚੜਾਂ ਦੇ ਲਈ, ਜਿਵੇਂ ਨਾ ਸਾਈਪਰਮੈਥਰੀਨ ਹੈ, ਅਮਿਤਰਾਜ ਹੈ, ਬਹੁਤ ਸਾਰੀ ਦਵਾਈਆਂ ਆ ਰਹੀ ਹੈ, ਐਵਰਮੈਕਟਿਨ ਹੈ, ਉਹ ਲੈ ਕੇ ਕਿਸਾਨ ਵੀਰ ਆਪਣੇ ਪਸ਼ੂਆਂ ਦੇ ਲਾ ਸਕਦੇ ਹੈ ਔਰ ਉਹਦਾ ਰੋਕਥਾਮ ਕਰ ਸਕਦੇ ਹੈ। ਲੇਕਿਨ ਇਹਦੇ 'ਚ ਦੋ ਚਾਰ ਚੀਜ਼ਾਂ ਬੜੀ ਧਿਆਨ ਰੱਖਣ ਵਾਲੀ ਹੈ। ਆਮ ਤੌਰ ਤੇ ਕਿਸਾਨ ਵੀਰ ਕਰਦੇ ਕੀ ਹੈ ਕਿ ਜਿਵੇਂ, ਕਿਉਂਕਿ ਮੈਂ ਵੀ ਇੱਕ ਕਿਸਾਨ ਪਰਿਵਾਰ ਤੋਂ ਹਾਂ, ਤਾਂ ਮੈਨੂੰ ਪ੍ਰੈਕਟੀਕਲੀ ਤੇ ਘਰੇ ਵੀ ਦੇਖਦਾ ਆਇਆ ਸੀ ਨਾ, ਜਿਵੇਂ ਮੇਰੇ ਘਰੇ ਮੱਝਾਂ ਹੈ ਔਰ ਚਿੱਚੜ ਹੋ ਗਏ ਤਾਂ ਘਰ ਵਾਲੇ ਕੀ ਕਰਦੇ ਹੈ ਕਿ ਸਾਈਪਰਮੈਥਰੀਨ ਹੈ, ਉਹ ਲੈ ਕੇ ਆ ਗਏ, ਹੈ ਨਾ। ਬਾਜ਼ਾਰ 'ਚ ਅਲੱਗ-ਅਲੱਗ ਬ੍ਰਾਂਡ ਨੇਮ ਤੋਂ ਮਿਲਦੇ ਹੈ, ਲੇਕਿਨ ਜਿਹੜਾ ਸਾਲਟ ਹੈ ਉਹਦੇ ਅਕੋਰਡਿੰਗ ਆਪਾਂ ਗੱਲ ਕਰੀਏ ਵੀ ਸਾਈਪਰਮੈਥਰੀਨ ਲੈ ਆਏ, ਲਿਆ ਕੇ ਉਹਨਾਂ ਨੇ ਪਾਣੀ 'ਚ ਘੋਲੀ, ਪਸ਼ੂ ਨੂੰ ਨਵਾਤਾ ਜਾਂ ਉਹਦੇ 'ਚ ਲਾਤੀ ਔਰ ਬਾਕੀ ਬਸ ਫਰੀ। ਚਿੱਚੜ ਦਾ ਜਿਹੜਾ ਲਾਈਫ ਸਟਾਈਲ ਹੈ ਨਾ, ਉਹ ਬੜਾ ਅੱਡ ਤਰੀਕੇ ਦਾ ਹੈ। ਉਹ ਇੰਨਾ ਜਿੰਨਾ ਉਹਨੂੰ ਦੇਖਦੇ ਆ ਨਾ ਵੀ ਹਾਂ ਆਰਾਮ ਨਾਲ ਬੈਠਿਆ ਹੈ, ਉਹਦਾ ਲਾਈਫ ਜਿਹੜਾ ਸਾਈਕਲ ਹੈ ਉਹ ਬੜਾ ਟਿਪੀਕਲ ਹੈ।
ਮਤਲਬ ਛੁਟਕਾਰਾ ਸੌਖਾ ਨਹੀਂ।
ਸੌਖਾ ਨਹੀਂ ਹੈ, ਬੜਾ ਔਖਾ ਹੈ। ਕਾਰਨ ਕੀ ਹੈ ਕਹਿੰਦਾ ਜਿਵੇਂ 20 ਇੱਕ ਦਿਨ ਦਾ ਜਿਹੜਾ ਲਾਈਫ ਸਾਈਕਲ ਹੈ, ਉਹਦੇ 'ਚ ਕੀ ਕਰਦੇ ਆ, ਚਿੱਚੜ ਉੱਪਰ ਚੜ੍ਹ ਗਏ, ਆਰਾਮ ਨਾਲ ਖੂਨ ਪੀਂਦੇ ਹੈ। ਉੱਥੇ ਜਿਹੜੀ ਮਾਦਾ ਹੁੰਦੀ ਹੈ ਉਹ ਖੂਨ ਪੀ ਪੀ ਕੇ ਅੰਡੇ ਨਾਲ ਭਰ ਜਾਂਦੀ ਹੈ। ਉਹ ਫਿਰ ਥੱਲੇ ਡਿੱਗ ਪੈਂਦੀ ਹੈ। ਕਿਸਾਨ ਵੀਰੋ, ਤੁਸੀਂ ਦੇਖਿਆ ਹੋਣਾ ਹੈ ਕਿ ਜ਼ਿਆਦਾਤਰ ਜਿਹੜੀ ਗਾਇਆਂ ਮੱਝਾਂ ਹੁੰਦੀਆਂ ਨਾ, ਉਹ ਤੇ ਚੀਚੜਾਂ ਦੇ ਵਿੱਚ ਇੱਕ ਦੋ ਕਿੱਥੇ ਕਿੱਥੇ, ਜਿਹਨੂੰ ਆਪਾਂ ਗੋਇੜ ਬੋਲਦੇ ਹਾਂ, ਬੜੀ ਮੋਟੀ ਮੋਟੀ ਇੱਕਦਮ ਖੂਨ ਤੋਂ ਭਰੇ ਚਿੱਚੜ ਮਿਲਦੇ ਆ ਨਾ। ਉਹ ਫੀਮੇਲ ਹੁੰਦੀ ਹੈ, ਉਹਦੇ 'ਚ ਅੰਡੇ ਹੀ ਅੰਡੇ ਭਰੇ ਹੈ। ਉਹ ਜਦੋਂ ਭਰ ਜਾਂਦੀ ਹੈ, ਉਹ ਨੀਚੇ ਗਿਰ ਜਾਂਦੀ ਹੈ, ਜਿੱਥੇ ਵੀ ਚਾਰਾ ਵਗੈਰਾ ਹੈ ਉੱਥੇ ਫਿਰ ਜਿਹੜੇ ਅੰਡੇ ਆ ਵਾਪਸ ਚਾਰੇ ਤੋਂ ਪਸ਼ੂ ਦੇ ਸਰੀਰ ਦੇ ਉੱਤੇ ਚੜ੍ਹਦੇ ਆ।
ਤੇ ਜਦੋਂ ਆਪਾਂ ਪਸ਼ੂ ਨੂੰ ਦਵਾਈ ਲਾਉਂਦੇ ਹਾਂ, ਉਹਦੇ ਨਾਲ ਨਾਲ ਜਿਹੜੀ ਦਵਾਈ ਹੈ ਉਹ ਪਸ਼ੂਸ਼ਾਲਾ ਦੇ ਫਰਸ਼ ਦੇ ਉੱਤੇ ਔਰ ਖਾਸ ਤੌਰੋਂ ਜਿਹੜੀ ਫਰਸ਼ ਤੇ ਦੀਵਾਰ,
ਹੂੰ ਹੂੰ
ਉਹ ਜਿਹੜਾ ਕਿਨਾਰਾ ਹੁੰਦਾ ਹੈ ਨਾ, ਉਹਦੇ 'ਚ ਪਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਚਿੱਚੜ ਜ਼ਿਆਦਾਤਰ ਹੈ ਉਹ ਉਸੇ ਥਾਂ 'ਚ ਰਹਿੰਦੇ ਹੈ ਤੇ ਸਵੇਰੇ ਸਵੇਰੇ ਉਹ ਬਾਹਰ ਨਿਕਲ ਕੇ ਜਦੋਂ ਇੱਕਦਮ ਹੈ ਨਾ, ਉਸ ਟਾਈਮ ਪਸ਼ੂ ਦੇ ਸਰੀਰ 'ਤੇ ਚੜ੍ਹਦੇ ਹੈ ਤੇ ਫਿਰ ਉਹਨਾਂ ਦਾ ਖੂਨ ਪੀਂਦੇ।
ਜੀ ਜੀ। ਹੂੰ ਜੀ।
ਇੱਕ ਚੀਜ਼ ਤਾਂ ਆ ਹੈ, ਆਹ ਤਾਂ ਹੋ ਗਿਆ ਸਿੰਪਲ ਜੀ, ਜਿਹੜੀ ਇਹਨੂੰ ਕੈਮੀਕਲ ਕੰਟਰੋਲ ਕਹਿ ਸਕਦੇ ਹਾਂ।
ਜੀ। ਹੂੰ
ਇੱਕ ਸਾਡਾ ਪ੍ਰੈਕਟੀਕਲੀ ਕੀਤਾ ਹੋਇਆ ਕੰਮ ਹੈ,
ਹੂੰ
ਉਸ ਤੋਂ ਬੜੀਆ ਚਿੰਚੜ ਦਾ ਕੋਈ ਇਲਾਜ ਹੋ ਹੀ ਨਹੀਂ ਸਕਦਾ।
ਜੀ।
ਜੇ ਕਿਸਾਨ ਵੀਰ ਆਪਣੇ ਪਸ਼ੂਆਂ ਦੇ ਨਾਲ ਨਾਲ ਜ਼ਿਆਦਾ ਨਹੀਂ 4-5 ਮੁਰਗੀਆਂ ਰੱਖ ਲੇ,
ਹੂੰ ਜੀ। ਹੂੰ
ਉਹ ਆਪੇ ਆਪ ਹੀ ਚੀਚੜਾਂ ਦਾ ਛੁਟਕਾਰਾ ਕਰਾ ਦੇਣੀ ਹੈ।
ਜੀ।
ਇਹਨੂੰ ਕਹਿੰਦੇ, ਅਸੀਂ ਕਹਿੰਦੇ ਆਮ ਦੇ ਆਮ ਤੇ ਗੁਠਲੀ ਦੇ ਦਾਮ।
ਬਿਲਕੁਲ ਜੀ।
ਹੁੰਦਾ ਕੀ ਹੈ ਕਿ ਮੁਰਗੀਆਂ ਇੱਕ ਤਾਂ ਚਿੱਚੜ ਖਾਣੇ ਔਰ ਨਾਲੇ ਕਿਸਾਨ ਨੂੰ ਅੰਡੇ ਵੀ ਦੇਣੇ, ਪਰ ਉਹਦੇ 'ਚ ਥੋੜ੍ਹਾ ਜਿਹਾ ਧਿਆਨ ਰੱਖਣ ਵਾਲਾ ਹੈ ਕਿ ਮੁਰਗੀ ਸਾਈਡ ਤੋਂ ਸਵੇਰੇ ਸਵੇਰੇ 5 ਤੋਂ 8 ਵਜੇ ਤੱਕ ਤੁਸੀਂ ਮੁਰਗੀਆਂ ਨੂੰ ਕੱਢ ਕੇ ਪਸ਼ੂਸ਼ਾਲਾ ਜਿਹੜੀ ਹੈ ਉਹਦੀ ਸਾਈਡ ਦੇ ਵਿੱਚ ਛੱਡ ਦਿਓ, ਉਹ ਆਪਣੇ ਆਪ ਹੀ ਕੰਟਰੋਲ ਕਰ ਲਏਗੀ ਸਾਰੇ।
ਹੂੰ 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 ਜੀ।
ਹਾਂ,
ਗੱਲਬਾਤ ਆਪਣੀ ਬਹੁਤ ਲੰਮੀ ਚੱਲਣੀ ਸੀਗੀ, ਪਰ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ ਹੁੰਦਾ ਕਈ ਵਾਰ। ਤੇ ਤੁਸੀਂ ਸਟੂਡੀਓ ਦੇ ਵਿੱਚ ਆਏ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ, ਧੰਨਵਾਦ ਜੀ। ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਕਿਸਾਨ ਵੀਰੋ, ਇਹ ਸਨ ਸਾਡੇ ਨਾਲ doctor Balbir Singh Khadda, deputy director Krishi Vigyan Kendra Mohali ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤੁਹਾਨੂੰ ਦੱਸਿਆ ਹੈ ਕਿ ਦੁਧਾਰੂ ਪਸ਼ੂਆਂ ਦੀ ਬਰਸਾਤ ਦੇ ਮੌਸਮ ਦੇ ਵਿੱਚ ਆਪਾਂ ਸਾਂਭ ਸੰਭਾਲ ਕਿਵੇਂ ਕਰਨੀ ਹੈ। ਵੈਸੇ ਤਾਂ ਤੁਸੀਂ ਖੁਦ ਵੀ ਸੁਚੇਤ ਹੋ, ਪਰ ਫਿਰ ਵੀ ਜਦੋਂ ਅਸੀਂ ਤੁਹਾਡੇ ਕਿਸੇ ਮਾਹਰ ਦੇ ਨਾਲ ਗੱਲਬਾਤ ਕਰਵਾਉਣੇ ਆ ਤਾਂ ਤੁਹਾਨੂੰ ਪੂਰਾ ਤਕਨੀਕੀ ਤੌਰ ਦੇ ਉੱਤੇ ਸਾਰਾ ਕੁਝ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਦੁਧਾਰੂ ਪਸ਼ੂਆਂ ਦੀ ਬਰਸਾਤ ਦੇ ਮੌਸਮ ਦੇ ਵਿੱਚ ਸਾਂਭ ਸੰਭਾਲ ਕਿਵੇਂ ਕਰਨੀ ਹੈ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।